ਬਰਫ਼ ਦੇ ਬੱਦਲ ਆ?
ਹਾਂ ਬਰ
ਮੈਨੂੰ ਤਾਂ ਲੱਗਦਾ ਆਪਾਂ ਦੇਸ ਹੀ ਹੋਰ ਆ ਗਏ ਆ।
ਓ ਟੀਸੀ ਤੇ ਜਾਣਾ ਆਪਾਂ ਜਮਾਂ। ਹਾਂਜੀ, ਸਵਾਗਤ ਹੈ ਜੀ ਸਾਰਿਆਂ ਦਾ। ਸੋ ਸੱਜਣੋ, ਥੰਬਨੇਲ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ ਹੋਣਾ। ਸੋ ਅੱਜ ਫੇਰ ਤਿਆਰੀਆਂ ਖਿੱਚਦੀਆਂ ਜੇ ਕਿਤੇ ਘੁੰਮਣ ਦੀਆਂ ਦੂਰ, ਉਹ ਵੀ ਨੇੜੇ ਤੇੜੇ ਨਹੀਂ, ਕਿਤੇ ਬਹੁਤ ਦੂਰ ਘੁੰਮਣ ਚੱਲੇ ਨੇ। ਉਹ ਕਿਤੇ ਹੱਥ ਮੂੰਹ ਤੇ ਨਾ ਵਾਜੇ। ਸੋ ਤਿਆਰ ਬਰ ਤਿਆਰ, ਤੇ ਮੀਂਹ ਮੂੰਹ ਪੈਂਦਾ ਹੀ, ਅਸੀਂ ਬੇਬੇ ਨੂੰ ਕਿਹਾ ਬੇਬੇ ਰਹਿਣ ਦੇ।
ਫੁੱਲ ਤਿਆਰੀ।
ਹੁਣ ਬੇਬੇ ਨੂੰ ਅਸੀਂ ਘਰੇ ਛੱਡ ਕੇ ਚੱਲੇ ਆ ਤੇ ਮੈਂ ਤੇ
ਮੈਂ ਤੁਹਾਡੇ ਮਗਰ ਆ ਜਾਣਾ ਬੱਸ ਤੇ ਚੜ ਕੇ, ਮੈਂ ਨਹੀਂ ਘਰੇ ਰਹਿਣਾ ਰੂਣਾਗਾ, ਤੁਹਾਡੇ ਨਾਲ ਜਾਣਾ ਮੈਂ, ਬੱਸ ਤੇ ਚੜ ਕੇ ਆ
ਲੈ। ਹੋਰ ਕਿੱਥੇ ਜਾਣਾ ਆ?
ਓਏ ਰਾਹ ਵੀ ਬੜੇ ਖਰਾਬ ਆ, ਤੈਨੂੰ ਪਤਾ ਉੱਥੇ।
ਜਾਊਂ।
ਰਾਹ ਬੇਬੇ ਸਹੀ ਨਹੀਂ ਆ, ਆਏ ਗੱਡੀ
ਕੋਈ ਨਹੀਂ, ਜਿਵੇਂ ਤੁਸੀਂ ਜਾਓਗੇ ਉਵੇਂ ਮੈਂ ਤੇ ਚਲੀ ਜਾਊਂਗੀ।
ਗੱਡੀ ਆਏ ਜਾਂਦੀ ਆਏ,
ਕੋ- ਕੋਈ ਜਾਣਦੇ ਜਾਣਦੇ ਮੈਂ ਮਗਰ ਬੱਸ ਤੇ ਚੜ ਕੇ ਆ ਜਾਊਂ। ਜਦ ਜਦ ਤੁਸੀਂ ਚਲੇ ਜਾਓ ਮੈਂ ਬੱਸ ਤੇ ਆ ਜਾਊਂਗੀ।
ਉਧਰ ਬੱਸ ਜਾਂਦੀ ਨਹੀਂ।
ਕਿਉਂ ਨਹੀਂ ਬੱਸਾਂ ਬੱਸਾਂ ਥਾਂ ਥਾਂ ਜਾਂਦੀਆਂ।
ਜਾਣਾ ਤੁਸੀਂ ਨਾਲ?
ਆਹੋ ਜਾਣਾ।
ਘਰੇ ਨਹੀਂ ਰਹਿਣਾ ਤੇ ਘਰੇ ਘਰੇ ਕਿਉਂ ਨਹੀਂ ਰਹਿਣਾ?
ਨਹੀਂ, ਘਰੇ ਨਹੀਂ ਮੈਂ ਰਹਿਣਾ। ਮੈਂ ਮੈਂ ਕਿਉਂ ਕੱਲੀ ਘਰੇ ਰਹਾਂ, ਤੁਸੀਂ ਤੁਰੇ ਜਾਓ।
ਸੋ ਸੱਜਣੋ, ਸਮਾਨ ਸਾਰਾ ਪੈਕ ਕਰ ਲਿਆ, ਜੇ ਦੂਰ ਕਿਤੇ ਚੱਲੇ ਆ ਤੇ ਤੁਹਾਨੂੰ ਸਾਰਿਆਂ ਨੂੰ ਘੁਮਾਵਾਂਗੇ, ਨਾਲ ਇੰਜੋਏ ਕਰਾਵਾਂਗੇ। ਤੁਸੀਂ ਸਾਰੇ ਜਾਣੇ ਵੀ ਨਾਲ ਸਾਡੇ ਇੰਜੋਏ ਕਰਿਓ। ਸੋ ਚੱਲੀਏ ਫਿਰ?
ਚਲੋ।
ਚਲੋ ਫਿਰ ਚਲੇ। ਭੈਣ ਜੀ, ਤੁਹਾਡਾ ਸਮਾਨ ਕਿੱਥੇ ਪੈਕ ਕਰ ਲਿਆ ਤੁਸੀਂ?
ਮੇਰਾ ਸਮਾਨ ਦਾਦਰ ਤਾਂ ਇਹਦੇ ਚ ਆ, ਬਾਕੀ ਟੈਂਕੀ ਆ ਪਈ ਆ।
ਹਾਂ, ਐ ਕਿੰਨੇ ਸੂਟ ਲਏ ਨਾਲ?
ਲੈ ਲੈ ਅੱਠ ਦਸ ਹੋਰ।
ਆਈ ਇੱਥੇ ਰੱਖ, ਕੋਈ ਇੱਕ ਦਿਨ ਨਹੀਂ, ਦੋ ਦਿਨ ਨਹੀਂ, ਪੂਰੇ ਹਫਤਾ।
ਹਾਂ ਚਲੋ ਕਰਾ, ਹਾਂ ਹਫਤਾ।
ਲਓ ਜੀ, ਸਮਾਨ ਸਮੂਨ ਸਾਰਾ ਹੈ ਓਕੇ ਰਿਪੋਰਟਾਂ।
ਹਾਂ
ਵਾਹ ਜੀ ਵਾਹ, ਖਾਣ ਪੀਣ ਦਾ ਵੀ ਅਰੇਂਜਮੈਂਟ ਪੂਰਾ ਕੀਤਾ ਗਿਆ। ਬੇਬੇ ਇੱਧਰ ਤੇ ਨਵੇਂ ਸੂਟ ਪਾ ਲਏ ਆ।
ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ?
ਤੇ ਨਵੇਂ ਸੂਟ ਪਾਉਣ ਨੂੰ ਹੀ ਲਿਆਂਦੇ ਹੁਣ।
ਉਹ ਵੇਖਣ ਨੂੰ ਥੋੜੋ ਲਿਆਂਦੇ ਆ, ਤਾਈਆਂ ਤਾਂ ਲੀੜੇ ਸਾੜੀ ਦੇ ਨਵੇਂ ਸੂਟ ਬਣਾਉਣ ਦੇ ਮਾਰੇ।
ਹਾਂ, ਨਹੀਂ ਸਾੜੇ ਤਾਂ ਐਵੇਂ ਸੀ।
ਬੇ ਬੇਬੇ ਮੰਮੀ ਨੂੰ ਉਹਨਾਂ ਜਾਣ ਦਾ ਚਾਅ ਨਹੀਂ ਆ ਜਿੰਨਾ
ਹਾਂ, ਜੇ ਸੂਟਾਂ ਦਾ ਨੂੰ ਬਾੜਾ ਸੂ ਇਹ ਤਾਂ ਸੁਪਨੇ 'ਚ ਵੀ ਸੂਟ ਦੀਂਦੇ ਦੀਂਦੇ।
ਹਾਂ ਮੰਮੀ ਨੂੰ ਆਏ ਕਿ ਮੈਂ ਨਵੇਂ ਨਵੇਂ ਸੂਟ ਪਾਉਂਗੀ।
ਨਹੀਂ, ਮੈਂ ਉੱਠੀ ਵੀ ਤੁਹਾਡੇ ਸਾਰਿਆਂ ਨਾਲੋਂ ਪਹਿਲਾਂ, ਤੁਸੀਂ ਸਾਰੇ ਸੁੱਤੇ ਸੀ। ਪੌਣੇ ਤਿੰਨ ਵਜੇ ਦੀ ਉੱਠੀ, ਉੱਠ ਕੇ ਮੈਂ ਸਾਰੀ ਸਬਜ਼ੀ ਕੱਟੀ, ਫਿਰ ਸਬਜ਼ੀ ਨੂੰ ਤੜਕਾ ਲਾਇਆ, ਆਟਾ ਗੁੰਨਿਆ, ਪਰੌਂਠੇ ਪਕਾਏ, ਤੇ ਤੂੰ ਤਾਂ ਵੀ
ਓਕੇ, ਬਹੁਤ ਬਹੁਤ thank ਬਾ ਬਾ ਤੁਹਾਨੂੰ ਹੁਣ ਲੋੜ।
ਧੰਨਵਾਦ ਧੰਨਵਾਦ
ਨੌ ਵਜੇ।
Okay, thank you so much. ਹੁਣ ਲੋੜ ਨਹੀਂ ਪਿਆ ਕਰਨੀ।
ਧੰਨ, thank you, thank you, thank.
okay, Main ਬੰਦੇ ਦਾ ਸਮਾਨ ਅੰਦਰ ਹੀ ਰਹਿ ਗਿਆ, ਮੇਰੇ ਟੈਚੀ ਦੋਵੇਂ ਅੰਦਰ ਰਹਿ ਗਏ। ਤੇ ਤੁਸੀਂ ਦੱਸ ਆਪਦੇ ਸਮਾਨ ਨੂੰ।
ਲੈ ਤੇ ਜੁੱਤੀਆਂ ਦੋ ਲਿਆਣ ਕੇ ਰੱਖ ਲਈਆਂ ਤੇ ਸਮਾਨ ਆਪਦਾ ਲਿਆਇਆ ਨਹੀਂ ਗਾ।
ਤੁਹਾਡਾ ਸਮਾਨ?
ਮੇਰਾ ਸਮਾਨ ਤਾਂ ਚਲਿਆ ਗਿਆ ਵਿੱਚ,
ਅੱਛਾ, ਪਹਿਲਾਂ ਹੀ
ਪਹਿਲਾਂ ਹੀ ਰੱਖਿਆ
ਆਪਾਂ ਪਹਿਲਾਂ ਟਿਕਾਤੇ।
ਲਓ ਜੀ, ਆਪਣਾ ਆ ਜੇ ਇੱਕ ਟੈਚੀ ਜੀ ਤੇ ਇੱਕ ਇਹਦੇ 'ਚ ਆਪਣੀਆਂ ਪੱਗਾਂ ਹੁੰਦੀਆਂ, ਇਹਦੇ 'ਚ ਕੱਪੜੇ ਹੁੰਦੇ।
ਸੀ। ਹਾਂ, ਮੇਰੀ ਟੈਂਕੀ ਸਾਰ ਕੇ ਰੱਖਿਆ, ਇਹ ਲੀੜੇ ਨੀ ਵਾਲਣਾ ਪੈ ਜਾਣ, ਵਿਹਲੇ ਜਿਹੇ ਥਾਂ ਰੱਖਿਆ ਜੋ ਕਿਤੇ।
ਮੰਮੀ ਦਾ ਬੈਗ ਉਹ ਸਾਰਿਆਂ ਨਾਲੋਂ ਵੱਡਾ ਬੈਗ ਮੰਮੀ ਦਾ, ਉਹ ਦਿਖਾ।
ਮੈਂ ਰੱਖਿਆ ਉਹ ਕਦੋਂ ਤੋਂ ਲਿਆਇਆ ਹੀਰਾ ਆਵੇ ਲੈਣ ਕੇ ਰੱਖਿਆ ਪਿਆ।
ਅੱਛਾ, ਮੈਂ ਕਿਹਾ ਕਿਤੇ ਵਿੱਚ, ਮੈਂ ਕਿਹਾ ਕਿਤੇ ਵਿੱਚ ਚਲਿਆ ਗਿਆ ਫਿਰ।
ਨਹੀਂ, ਹੀਰੇ ਨੇ ਲੈਣ ਕੇ ਕਦੋਂ ਦਾ ਇੱਥੇ ਰੱਖਿਆ।
ਲਓ ਭਾਂਡੇ ਵੀ ਇੱਧਰ, ਸਮਾਨ ਸਮੂਨ ਨਾਲ ਹੀ।
ਹਾਂ
ਆ ਸਾਰਾ ਆਪਾਂ ਉੱਥੇ ਕੈਂਪਿੰਗ ਕੁੰਪਿੰਗ ਕਰਾਂਗੇ।
ਕੈਂਪਿੰਗ ਵੀ ਕਰਾਂਗੇ, ਪੂਰਾ ਮਾਹੌਲ ਬਰਫ਼ ਵਾਲੀ ਥਾਂ ਤੇ ਜਾ ਕੇ ਵੇਖਾਂਗੇ ਮਾਹੌਲ ਜਾਣਾ ਜਿੱਥੇ ਸਹੀ ਸੈੱਟ ਜਿਹਾ ਲੱਗਾ ਉੱਥੇ।
ਹਾਂ, ਚਲੋ ਰੱਖੋ ਰੱਖੋ।
ਚੱਲੀਏ ਫਿਰ, ਰੱਖੀਏ ਸਮਾਨ।
ਦੇਖੋ,
ਲਓ ਜੀ, ਬੇਬੇ ਦਾ ਪਹਿਲਾਂ ਚੜ੍ਹ ਗਈ ਗੱਡੀ 'ਚ ਬਹਿ ਗਈ। ਬੇਬੇ ਨੂੰ ਆਇਆ ਮੈਨੂੰ ਛੱਡ। ਬੇਬੇ ਕਿੱਥੇ ਆ?
ਮੈਂ ਗੱਡੀ 'ਚ ਬਹਿ ਕੇ ਮੈਂ ਕਿਹਾ ਛੱਡ ਜਾਓਗੇ ਤੁਸੀਂ?
ਨਹੀਂ, ਉਹਦੇ ਬੇਬੇ ਨਾਲ ਹਾਸਾ ਮਜ਼ਾਕ ਕਰਦੇ ਸੀਗੇ। ਸੋ ਸੱਜਣੋ, ਹੁਣ ਰੱਖ ਰਹੇ ਸਮਾਨ। ਪਹਿਲਾਂ ਅਸੀਂ ਸਮਾਨ ਟਿਕਾਇਆ ਜੇ ਆਪਣਾ ਟੈਂਟ ਕੈਂਪਿੰਗ ਵਾਲਾ, ਜੋ ਉੱਥੇ ਵਧੀਆ ਜੀ ਲੋਕੇਸ਼ਨ ਆਪਾਂ ਨੂੰ ਕੋਈ ਮਿਲ ਗਈ, ਟੈਂਟ ਕੱਟ ਦੇਣਾ ਹੀ ਫਿਰ ਆਪਾਂ ਉੱਥੋਂ।
ਹੂੰ।
ਆ ਮੇਰਾ
ਟਿਕਾ ਕੇ ਰੱਖਣਾ
ਆਂਟੀ ਜੀ ਰੈਡੀ?
ਬੈਗ ਰੈਡੀ। ਮੇਰਾ ਬੈਗ ਉੱਤੇ ਰੱਖਣਾ ਸੀ, ਸਾਰੇ ਸੂਟਾਂ 'ਚ ਵਲ ਪੈ ਇੱਥੇ ਹੀ ਥੱਲੇ ਰੱਖੋ।
ਲੈ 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 ਐ ਐ
ਵਾਲ ਹੀ ਨਹੀਂ ਵਾਲ ਪੈਂਦੇ ਸੂਟ। ਲਓ ਜੀ, ਸਮਾਨ ਸਾਰਾ ਟਿਕਾ ਲਿਆ ਜੀ। ਡਿੱਗੀ ਵੈਸੇ ਵਾਹਵਾ ਹੀ ਖੁੱਲੀ ਆ, ਸਾਰਾ ਸਮਾਨ ਟਿਕ ਗਿਆ ਹੋਰ ਰਹਿ ਗਿਆ ਕੱਲੇ।
ਹੂੰ।
ਇਹ ਮੈਨੂੰ ਦੇ ਦਿਓ, ਮੈਂ ਮਾਰ ਲੱਗਾ ਖਾਈ ਜਾਊਂਗਾ। ਹਾਂ,
ਇਹ ਤਾਂ ਅਸੀਂ ਲਿਆਂਦਾ ਸਪੈਸ਼ਲੀ ਸਮਾਨ।
ਸੋ ਬੜੇ ਮੈਸੇਜ ਆਉਂਦੇ ਨੇ ਕਿ ਵੀਰੇ ਤੁਸੀਂ ਡੈਡੀ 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 ਆਪ ਹੀ ਨਹੀਂ ਜਾਂਦੇ, ਕਿਉਂਕਿ ਡੈਡੀ ਨੇ ਖੇਤ ਦਾ ਕਰਕੇ ਹੁਣ ਤੁਹਾਨੂੰ ਪਤਾ ਸੀਜ਼ਨ ਚੱਲ ਰਿਹਾ ਝੋਨੇ ਦਾ, ਉਹ ਪਾਣੀ ਲਾਉਣਾ ਹਲੇ ਆਪਣੇ ਦੋ ਕਿੱਲੇ ਰਹਿੰਦੇ ਆ ਨਾ।
ਦੋ ਲੈ
ਡੈਡੀ ਕਹਿੰਦੇ ਮੈਂ ਇਕੱਲੇ ਜਾਊਂਗਾ, ਪਰ ਕਿੱਥੇ ਜਾਣਾ ਵਾ?
ਸਹੀ ਸਾਹਿਬ।
ਹੈਂ?
ਹਾਂ, ਡੈਡੀ ਕਹਿੰਦੇ ਮੈਂ ਇਕੱਲੇ, ਕਹਿੰਦੇ ਜਾਣਾ ਮੈਂ ਐਰੋਪਲੇਨ ਤੇ ਜਾਣਾ, ਕਹਿੰਦੇ ਢਾਈ ਘੰਟੇ 'ਚ ਮੈਂ ਪਹੁੰਚ ਜਾਣਾ।
ਆਹ। ਹੂੰ।
ਚਲਾ ਰੱਖ।
ਮੈਂ ਕਿਹਾ ਚਲੋ ਆ ਕੋਲ ਨਾ ਲਈ ਇੱਥੇ ਹੀ।
ਖੋਲ।
ਆਹ ਟੋਕਰੀ ਨੂੰ ਤਾਂ ਤੁਸੀਂ ਸਾਰੇ ਜਾਣੇ ਜਾਣਦੇ ਹੀ ਆ, ਜਿਨ੍ਹਾਂ ਨੇ ਸਾਡੇ ਨਾਲ ਸ੍ਰੀ ਹਜੂਰ ਸਾਹਿਬ ਤੇ ਦਰਸ਼ਨ ਕੀਤੇ, ਯਾਤਰਾ ਕੀਤੀ, ਉਹਨਾਂ ਨੂੰ ਪਤਾ ਹੋਣਾ ਇਹ ਟੋਕਰੀ 'ਚ ਹੁੰਦਾ ਕੀ ਆ।
ਆਹੋ। ਹਾਂ। ਓਕੇ। ਉਹ ਵੀ ਆ ਗਿਆ, ਲੈ ਇਹਨੂੰ ਮਿਲ ਲਓ।
ਡੋਲੇ ਰਹਿ, ਤੂੰ ਜਾਣਾ ਪੁੱਤ, ਡੋਲੂ ਜਾਣਾ ਸੀ ਨਾਲ, ਗੁੱਗੂ ਨਾਲ ਜਾਣਾ ਸੀ।
ਸਮਾਨ ਆਪਣਾ ਪਹਿਲਾਂ ਡਿੱਗੀ ਜਾਂਦਾ।
ਇਹ ਖਾਲੀ ਆ ਗਲਾਸ।
ਚਲੋ ਰੱਖ ਲਓ ਤੇ ਬੰਦ ਕਰੋ ਡਿੱਗੀ। ਕੀ ਆ?
ਲਓ ਜੀ ਸੱਜਣੋ, ਫਾਈਨਲੀ ਹੁਣ ਸਮਾਨ ਸਮੂਨ ਰੱਖ ਲਿਆ ਤੇ ਹੁਣ ਤੁਹਾਨੂੰ ਅਸੀਂ ਘੁਮਾਉਣਾ ਆ, ਤੁਸੀਂ ਹੋਰ ਕਿਤੇ ਨਹੀਂ ਤੁਹਾਨੂੰ ਜਾਣ ਦੇਣਾ। ਬਸ ਆਪਾਂ ਹੁਣ ਘੁੰਮੀ ਜਾਣਾ, ਘੁੰਮੀ ਜਾਣਾ।
ਉਹ ਉਹਨੂੰ ਆਖ ਅਸੀਂ ਤੈਨੂੰ ਫੇਰ ਕੱਲੇ ਨੂੰ ਨਹੀਂ ਘੱਲਣਾ ਸੀ, ਤੇਰੇ ਨਾਲ ਹੀ ਚੱਲਾਂਗੇ ਤੂੰ ਹਜ਼ੂਰ ਸਾਹਿਬ ਜਾਣਾ ਤਾਂ।
ਲੈ
ਬੇਬੇ, ਡੈਡੀ ਨੂੰ ਡੈਡੀ ਦੀ ਗੱਲ ਕਰ।
ਆਹੋ, ਡੈਡੀ ਦੀ ਗੱਲ ਕਰਦੀ
ਡੈਡੀ ਦੀ ਗੱਲ ਕਰਦੇ
ਅੱਛਾ
ਆ, ਮੈਂ ਕੱਲਾ ਜਾਊਂਗਾ।
ਆ। ਲੈ ਫੇਰ ਜਾਣ ਨੂੰ ਫਿਰਦੀ ਬੇਬੇ।
ਬੇਬੇ ਬੇਬੇ ਪਹਿਲਾਂ ਇੱਧਰ ਤੇ ਹੋਈਏ, ਫਿਰ ਆਪਾਂ ਦੁਬਾਰਾ ਜਦੋਂ ਮਹਾਰਾਜ ਨੇ ਕਿਰਪਾ ਕੀਤੀ ਫਿਰ ਉੱਥੇ ਵੀ ਆਵਾਂਗੇ।
ਹਾਂ ਹਾਂ।
ਤੇ ਮੈਂ ਜਿੰਨੇ ਜਾਣੇ ਵੀ ਆਪਾਂ ਨੂੰ ਵੇਖਦੇ ਪਏ, ਮੈਂ ਤੁਹਾਨੂੰ ਅਸੀਂ ਸਾਰਿਆਂ ਨੂੰ ਨਾਲ ਘੁਮਾਵਾਂਗੇ ਆਪਾਂ।
ਹਾਂ, ਕੱਲੇ। ਹਾਂ।
ਲਓ ਵੀ ਹੁਣ ਅਸੀਂ ਮਿਲ ਮੁਲ ਲਈਏ ਡੈਡੀ ਨੂੰ। ਬੇਬੇ ਆਇਆ ਥੱਲੇ, ਅਹ, ਮਿਲ ਲਈਏ।
ਨਹੀਂ ਨਹੀਂ, ਮੈਂ ਨਹੀਂ ਉਤਰਨਾ, ਛੱਡ ਜਾਓਗੇ ਮੈਨੂੰ, ਮੈਂ ਨਹੀਂ ਉਤਰਨਾ।
ਲੈ ਯਕੀਨ ਨਹੀਂ ਹੈਗਾ।
ਬੇਬੇ ਬੇਬੇ ਜਿਵੇਂ ਛੋਟੇ ਨਿੱਕੇ ਕਾਕੇ ਨਹੀਂ ਹੁੰਦੇ ਉਹਨਾਂ ਨੂੰ। ਚਲੋ ਠੀਕ ਹੈ ਡੈਡੀ, ਓਕੇ ਜੀ, ਓਕੇ,
ਚਲ ਬੇਟਾ, ਧਿਆਨ ਨਾਲ ਚੰਗਾ। ਹਾਂ, ਚਲੋ ਠੀਕ ਹੈ,
ਓਕੇ ਬਾਏ, ਓਕੇ ਬਾਏ।
ਠੀਕ ਆ, ਧਿਆਨ
ਠੀਕ ਹੈ ਜੀ।
ਚੰਗਾ ਠੀਕ ਹੈ।
ਰੱਖਿਓ ਘਰ ਦਾ
ਹੂੰ।
ਚੰਗਾ, ਓਕੇ ਬਾਏ ਵੀਰੇ,
ਨਾਲੇ ਆਪਦਾ।
ਚਲੋ ਜੀ, ਧਿਆਨ ਨਾਲ ਚੰਗਾ।
okay bye,
ਐ
ਹਾਂ, okay bye.
okay bye, okay bye, okay bye.
ਧਿਆਨ ਨਾਲ ਚੰਗਾ।
ਚੰਗਾ, ਧਿਆਨ ਨਾਲ। ਤੂੰ ਧਿਆਨ ਨਾਲ ਰਵੀਂ,
ਚੰਗਾ ਜੀ ਫਿਰ।
ਚੰਗਾ ਜੀ।
ਬਾਹਰ ਗਰਮੀ ਚ ਨਾ ਤੁਰਿਆ ਫਿਰੀਂ ਸਾਰੀ ਦਿਹਾੜੀ।
ਹਾਂ ਵੇਖਿਆ।
ਐ ਕਿਉਂ ਆ ਮਾਂ ਨੂੰ ਆਪਦੇ ਪੁੱਤ ਦੀ ਟੈਨਸ਼ਨ ਹੁੰਦੀ ਆ, ਫਿਕਰ ਰਹਿੰਦੀ ਆ।
ਹਾਂ।
ਚੱਲੀਏ ਫਿਰ ਬੇਬੇ,
ਚਲੋ ਚਲੋ, ਬਾਹਰ ਝੋ ਦਿਓ, ਬਾਹਰ ਉਤਾਰ ਦਿਓ।
ਹੈ
ਲੈ ਲੈ।
ਚਲਾ ਵੀ ਸੱਜਣੋ ਚੱਲੀਏ, ਘੁਮਾਉਣੇ ਆ ਫਿਰ ਤੁਹਾਨੂੰ ਪਹਾੜਾਂ ਦੀ ਸੈਰ ਕਰਾਉਣੇ ਸਾਰਿਆਂ ਨੂੰ।
ਚਲੋ ਚਲੋ ਓਕੇ।
ਚਲੋ ਠੀਕ ਹੈ ਜੀ।
ਠੰਡੇ ਠੰਡੇ ਮੌਸਮ 'ਚ ਲੈ ਕੇ ਚੱਲਦੇ ਆ, ਗਰਮੀ ਬਹੁਤ ਆ। ਆਓ ਚੱਲੀਏ ਫਿਰ। Okay bye bye.
Okay.
ਲਓ ਜੀ ਚੱਲੀਏ ਫਿਰ ਫਾਈਨਲੀ।
ਚੱਲੋ ਚੱਲੀ ਫੈਲੀ ਚੱਲੇ। ਹੇ ਬਾਬਾ ਨਾਨਕਾ, ਚੜ੍ਹਦੀ ਕਲਾ ਨਾਲ ਜਾਈ ਤੇ ਚੜ੍ਹਦੀ ਨਾਲ ਹੀ ਲਿਆਈ ਸਾਨੂੰ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਮਿਹਰ ਕਰੇ।
ਸਤਿ ਸ੍ਰੀ ਅਕਾਲ।
ਸ਼ਹੀਦੋ ਸਿੰਘੋ। ਲਓ ਵੀ ਸੱਜਣੋ, ਜੀਰੇ ਸ਼ਹਿਰ ਪਹੁੰਚ ਚੁੱਕੇ ਆ ਤੇ ਇੱਥੇ ਮੀਂਹ ਪਿਆ ਹੋਇਆ ਸੀ, ਗੱਡੀ ਧੋ ਕੇ ਲਿਆਏ ਆ। ਮੈਨੂੰ ਲੱਗਦਾ ਨਾ ਇੱਥੇ ਗੱਡੀ ਦੀ ਰਾਹ 'ਚ ਫੇਰ ਹੋ ਜਾਣੀ ਬੇਬੇ।
ਨਹੀਂ ਹੁੰਦੀ, ਪਾਣੀ ਸਾਈਡਾਂ ਤੇ ਆ, ਵਿਚਾਲੇ ਨੀਗਾ।
ਬੇਬੇ ਨੇ ਕਹਿਦਾ ਭਾਈ ਹੁਣ ਨਹੀਂ ਹੁੰਦੀ। ਇੰਜੋਏ ਕਰ ਰਹੇ ਹੋ ਬੇਬੇ?
ਜਵਾਈ ਵਾਧੂ ਵਾਧੂ।
ਕਹਿ ਹਾਲੇ ਤੇ ਜੀਰਾ ਹੀ ਇੰਜੋਏ ਕੀਤਾ
ਜਿਹੜੇ ਵੇਖਦੇ ਪਏ ਇਹਨਾਂ ਨੂੰ ਪੁੱਛ ਲਓ।
ਅਜੇ ਤਾਂ ਪੁਲ ਆਉਣਾ, ਅਜੇ ਪੁਲ ਲੰਘਣਾ।
ਹੈ।
ਜਿਹੜੇ ਵੇਖਦੇ ਪਏ ਉਹਨਾਂ ਨੂੰ ਪੁੱਛ ਲਓ।
ਆ ਬੇਬੇ ਪੁੱਛੋ ਸਾਰਿਆਂ ਤੋਂ ਜਿਹੜੇ ਵੇਖਦੇ ਪਏ ਆਪਾਂ ਨੂੰ।
ਜਿਹੜੇ ਸਾਨੂੰ ਵੇਖਦੇ ਪਏ, ਧੰਨਵਾਦ ਉਹਨਾਂ। ਕਿਵੇਂ ਲੱਗਦੇ ਅਸੀਂ ਬੈਠੇ ਵਿੱਚ ਗੱਡੀ ਦੇ?
ਹਾਂ, ਸਾਰੇ ਰੱਖਿਆ ਫੁੱਲ ਸਮਾਨ ਫੁੱਲ
ਸਮਾਨ ਸਮੂਨ ਸਾਰਾ ਪਿੱਛੇ ਰੱਖਿਆ ਹੋਇਆ ਵਾ। ਹੂੰ ਹੂੰ
ਜਿਹੜੇ ਜਿਹੜੇ ਸਮਾਨ ਸਾਡਾ ਵੇਖਦੇ ਨਾ,
ਪ੍ਰਸ਼ਾਦ।
ਹੂੰ
ਸਾਨੂੰ ਜਵਾਏ ਕਰਿਆ ਕਰੋ ਵੀ ਤੁਸੀਂ ਰੋਜ਼ ਹੀ ਘੁੰਮਣ ਜਾਇਆ ਕਰੋ।
ਬੇਬੇ ਬੇਬੇ ਤਿਆਰ ਹੀ ਆ।
ਬੇਬੇ ਬਹੁਤ ਖੁਸ਼ ਹੁੰਦੇ ਆ।
ਬੇਬੇ ਜਦੋਂ ਕਿਤੇ ਵੀ ਜਾਵੇ, ਬੇਬੇ ਇੰਨੀ ਖੁਸ਼ ਹੁੰਦੀ ਨੇ ਕਿਤੇ ਵੀ ਜਾਵੇ ਬਾਹਰ ਘੁੰਮਣ ਫਿਰਨ। ਹਾਂਜੀ,
ਤੇਰੀ ਮੇਰੀ ਲੱਗੀ ਨੂੰ ਜਹਾਨ ਸਾਰਾ ਜਾਣਦਾ, ਐਵੇਂ ਫਿਰੇ ਵੇ ਤੰਬੂ ਕਾਗਜ਼ਾਂ ਦੇ ਤਾਣਦਾ, ਐਵੇਂ ਫਿਰੇ ਵੇ ਤੰਬੂ ਕਾਗਜ਼ਾਂ ਦੇ ਤਾਣਦਾ।
ਵਾਹ ਜੀ ਵਾਹ। ਲਓ ਜੀ, ਸਫ਼ਰ ਦੇ ਨਾਲ ਨਾਲ ਬੇਬੇ ਦੀਆਂ ਸੋਹਣੀਆਂ ਸੋਹਣੀਆਂ ਬੋਲੀਆਂ। ਬੇਬੇ ਇੱਕ ਹੋਰ ਬੋਲੀ ਪਾਈ ਤੂੰ ਹੁਣੇ, ਕਿਹੜੀ ਸੀ ਉਹ?
ਹਾਂ, ਤੇਰੀ ਮੇਰੀ ਜੋੜੀ ਜਿਵੇਂ ਦੁੱਧ ਤੇ ਮਲਾਈ ਆ, ਜੁਗ ਜੁਗ ਜੀਵੇ ਜਿਹਨੇ ਤੇਰੀ ਦੱਸ ਪਾਈ ਆ, ਜੁਗ ਜੁਗ ਜੀਵੇ ਜਿਹਨੇ ਤੇਰੀ ਦੱਸ ਪਾਈ ਆ।
ਵਾਹ ਜੀ ਵਾਹ।
ਬਾਹਰ ਨੂੰ ਕੱਢਿਆ ਨਾ ਓਏ ਬਾਹਰ ਬਾਹਰ ਨੂੰ ਆ ਕੰਨ ਜੇ ਖੜ ਗਿਆ ਕੱਕਾ।
ਲਓ ਜੀ, ਆਹ ਵੇਖੋ ਡੌਗੀ ਆ, ਪੂਰਾ ਇੰਜੋਏ ਕਰ ਰਿਹਾ ਸਫ਼ਰ ਆ। ਜਦੋਂ ਜੀ ਕਰਦਾ ਇੱਧਰਲੇ ਪਾਸੇ ਆ ਜਾਂਦਾ, ਹੁਣ ਇੱਧਰ ਆਇਆ।
ਹੁਣ ਇੱਧਰ ਆ ਜਾਊਗਾ।
ਤੁਸੀਂ ਕਹਿੰਦੇ ਹੀਰਾ ਨਹੀਂ ਵੇਖਿਆ, ਵੇਖ ਲਓ ਹੀਰਾ।
ਓ ਓ
ਆ ਆ ਗਿਆ ਲੈ ਆ ਗਿਆ।
ਓਏ ਨਹੀਂ ਹੀਰਾ, ਕਿੱਡਾ ਕਿਊਟ ਆ।
ਆ ਆ ਕਿੱਦਾਂ
ਲਓ ਜੀ ਬੇਬੇ, ਕਿੱਥੇ ਪਹੁੰਚ ਚੁੱਕੇ ਆ?
ਲੁਧਿਆਣੇ ਲੁਧਿਆਣੇ
ਹਾਂਜੀ, ਲੁਧਿਆਣੇ। ਇਸ ਮੌਸਮ ਬਹੁਤ ਹੀ ਅਤੀ ਸੁੰਦਰ ਹੈ, ਬਿਊਟੀਫੁਲ ਹੈ, ਬਿਊਟੀਫੁਲ ਮੌਸਮ ਯਾਰ।
ਮੈਂ ਮੀਂਹ ਪੈਂਦਾ ਵਾ, ਬਿਊਟੀਫੁਲ ਦਾ ਮੀਂਹ ਪੈਂਦਾ ਵਾ, ਪਤਾ ਕਿੱਡਾ ਸੋਹਣਾ ਮੌਸਮ ਆ।
ਆਸੇ ਪਾਸੇ ਵੇਖੋ ਗ੍ਰੀਨਰੀ ਕਿੱਡਾ ਵਧੀਆ ਲੱਗ।
ਇੱਥੇ ਲੁਧਿਆਣੇ ਤਾਂ ਰੋਜ਼ ਹੀ ਪੈਂਦਾ ਮੀਂਹ,
ਅੱਛਾ ਠੀਕ ਆ ਜੀ।
ਬਹੁਤ ਮੀਂਹ ਪੈਂਦੇ ਇੱਥੇ।
ਭੈਣ ਜੀ ਤੁਹਾਡਾ ਪਰਸ ਬੜਾ ਸੋਹਣਾ ਹੈ, ਸੂਟ ਤੁਹਾਡਾ ਜਗਮਗ ਜਗਮਗ ਕਰ ਰਿਹਾ ਆ। ਲਓ ਜੀ, ਬਾਰੇ ਬਾਰ ਸਹੀ ਸੀ, ਜਦੋਂ ਹੀ ਅੰਦਰ ਐਂਟਰ ਹੋਏ ਟ੍ਰੈਫਿਕ ਹੀ ਟ੍ਰੈਫਿਕ ਸੱਜਣੋ। ਬੇਬੇ ਟੂ ਮੱਚ ਟ੍ਰੈਫਿਕ ਆ। ਬੇਬੇ ਕਿੱਥੇ ਆ ਗਏ ਆ? ਉਹ ਤੁਹਾਡਾ ਭਲਾ ਜੇ ਹੈ। ਆਫ ਰੋਡਿੰਗ, ਆਫ ਰੋਡਿੰਗ ਕਰ ਰਹੇ ਆ ਆਪਾਂ।
ਕੀ ਆਫ ਰੋਡ ਚੰਗੀ ਕੀਤੀ।
ਇਹ ਦੋਰਾਹੇ ਵਾਲੀ ਆਫ ਰੋਡਿੰਗ ਆ, ਫਾਟਕ ਵਾਲੀ।
ਅੱਛਾ, ਦਰਾਏ ਆ ਗਏ
ਮੈਂ ਇੰਨਾ ਪਾਣੀ ਖੜਾ ਇੰਨਾ, ਓ ਮਾਈ ਗੋਡ।
ਇੰਨੀ ਆ ਟੋਏ ਕਾਹਦੇ ਆ?
ਪਾਣੀ ਤਾਂ ਚੱਲ ਵੱਖਰਾ, ਟੋਇਆ ਜਿਹਾ ਚ ਕਿੱਧਰ ਵਾੜਦੀ।
ਕਾਹਦੇ ਗਵਰਨਮੈਂਟ ਨੇ ਬਣਾਏ ਟੋਏ?
ਗੱਲਾਂ ਗੋਰੀਆਂ ਦੇ ਵਿੱਚ ਟੋਏ।
ਮੈਂ ਮਰ ਗਈ ਓਏ ਹੋਏ।
ਲਓ ਜੀ, ਪਹਿਲੀ ਲੋਕੇਸ਼ਨ ਆ ਗਈ ਜਿੱਥੋਂ ਆਪਾਂ ਪਕੌੜੇ ਖਾਣੇ ਹੁੰਨੇ ਆ। ਕਿਹੜਾ ਹੀ ਕੀ ਨਾਂ ਸੀ? ਸ਼ਰਮਾ ਜੀ ਦੇ, ਸ਼ਰਮਾ ਜੀ ਦੇ ਪਕੌੜੇ ਖਾ ਕੇ ਹਨਾ ਰੋਟੀ ਵੀ ਖਾ ਕੇ ਜਾਵਾਂਗੇ।
ਇਹਦੇ ਹਮੇਸ਼ਾ ਰਸ਼ ਇੰਨਾ ਹੀ ਹੁੰਦਾ, ਇੰਨੀਆਂ ਹੀ ਗੱਡੀਆਂ ਖੜੀਆਂ ਹੁੰਦੀਆਂ।
ਇੱਥੇ ਰੋਟੀ ਖਾਵਾਂਗੇ ਹੁਣ।
ਬੇਬੇ ਇੱਥੇ ਕੀ ਖਾਵਾਂਗੇ? ਰੋਟੀ। ਲਓ ਜੀ, ਆਪ ਚੱਲੇਗਾ ਪ੍ਰਸ਼ਾਦਾ। ਰੋਟੀ ਆਪਾਂ ਘਰੋਂ ਹੀ ਪੈਕ ਕਰਕੇ ਲਿਆਏ ਸੀ। ਆਹ ਜਿਹੜੇ ਬ੍ਰੈਡ ਪਕੌੜੇ ਆ ਨਾ, ਜਿਹੜੇ ਸਾਨੂੰ ਇੱਥੇ ਰੋਕ ਲੈਂਦੇ ਆ, ਨਾਲ ਚਾਹ, ਸਿਰਾ ਕੰਬੀਨੇਸ਼ਨ। ਕਿਵੇਂ ਲੱਗੀ ਰੋਟੀ? ਸਵਾਦ?
ਬਹੁਤ ਸਵਾਦ।
ਘਰ ਦੀ ਰੋਟੀ ਸਵਾਦ ਤੇ ਲੱਗਣੀ ਆ। ਲਓ ਵੀ ਸੱਜਣੋ, ਰੋਟੀ ਛਕ ਲਈ ਆ ਤੇ ਪਕੌੜੇ ਵੀ ਛਕ ਲਏ ਆ ਤੇ ਬਹੁਤ ਹੀ ਨਜ਼ਾਰਾ ਆਇਆ, ਬਹੁਤ ਹੀ ਆਨੰਦ ਆਇਆ।
ਹੂੰ
ਕਿਵੇਂ
ਪਕੌੜੇ ਵੀ ਖਾਇਆ ਆ
ਹਾਂ।
ਹੋਰ
ਤੇ ਮੇਰੇ ਹੱਥ ਤਾਂ ਲਿਆਏ ਨਹੀਂ ਗਏ।
ਬੇਬੇ, ਤੈਨੂੰ ਰਾਜ ਤੰਗ ਕਰਨਗੇ, ਔਖੇ ਕਰਦੇ।
ਤਾਈਓ ਮੈਨੂੰ ਗੱਡੀ 'ਚ ਬਹਾ ਜਾਂਦੇ ਆ ਪਕੌੜੇ ਪਕੌੜੇ ਖਾਣ ਦੇ ਮਾਰੇ।
ਭਾਈ ਪਕੌੜੇ ਬਾਜੋ ਕਰਦੇ ਬੇਬੇ ਨੂੰ ਤੰਗ।
ਜੀ ਪਾਈ ਹੋਣੀ ਨਿੱਕੀ ਜੀ।
ਲਓ ਜੀ, ਗੱਲਾਂ ਬਾਤਾਂ ਕਰਦੇ ਆਪਣੇ ਬਚਪਨ ਦੀਆਂ ਗੱਲਾਂ ਬਾਤਾਂ ਵਿੱਚ ਚੱਲ ਪਈਆਂ ਕਿ ਨਿੱਕਾ ਮਾਮਾ ਕਿਵੇਂ ਸੀ ਨਿੱਕੇ ਹੁੰਦੇ।
ਮੈਂ ਕਿਹਾ ਨਿੱਕਾ ਹੁੰਦਾ ਹੁਣ ਵਾਂਗੂ ਥੋੜੀ ਸੀ ਵੀ ਏਸੀ 'ਚ ਵੜ ਕੇ ਸੁੱਤਾ ਰਹਿਣਾ। ਅਸੀਂ ਤਾਂ ਸੌਂ ਜਾਣਾ ਦੁਪਹਿਰੇ, ਤੂੰ ਨਹੀਂ ਸੀ ਸੌਂਦਾ ਹੁੰਦਾ।
ਹਾਂ
ਸੌਣ ਨਹੀਂ ਸੀ ਦਿੰਦਾ।
ਔਰ ਨਾ ਇਹਨੇ ਲੈ ਲੈਣੀ ਕਹੀ, ਪਹਿਲਾਂ ਤਾਂ ਇਹਨੇ ਥਾਂ ਪੱਟਣਾ, ਫੇਰ ਆਏ ਕਿੱਲੀਆਂ ਜਿਹੀਆਂ ਉਧਰ ਉਧਰ ਗੱਡ ਕੇ ਜਿਉਂ ਲੱਗਣਾ ਛਾਲਾਂ ਮਾਰਨ,
ਹਾਂ, ਹਾਈ ਜੰਪ।
ਹਾਂ, ਜੰਪ ਬਣਾਉਣਾ।
ਜਾਂ ਉਹ ਦਰਖਤ ਤੋਂ ਉਤਰਨਾ ਉਹਦੇ ਤੇ ਚੜ ਜਾਣਾ, ਉਹ ਦਰਖਤ ਤੋਂ ਉਤਰਨਾ ਉਹ ਦਰਖਤ ਤੇ ਚੜ ਜਾਣਾ, ਐ ਹੀ ਕਰਦਾ ਰਹਿੰਦਾ ਹੁੰਦਾ ਸੀ ਤੂੰ।
ਕਹਿਣਾ ਕੀ ਚਾਹੁੰਦੇ ਆ ਮੈਂ
ਹਾਂ,
ਯਾਰ, ਬਚਪਨ ਤੇ ਆਈ ਹੁੰਦਾ ਫਿਰ।
ਉਦੋਂ ਤੈਨੂੰ ਗਰਮੀ ਨਹੀਂ ਸੀ ਲੱਗਦੀ, ਹੁਣ ਤੈਨੂੰ ਬਾਹਲੀ ਗਰਮੀ ਲੱਗਦੀ।
ਉਦੋਂ ਵੇਖਿਆ ਜਦੋਂ ਆਪਣੇ ਨਿੰਮ ਜੀ ਹੁੰਦੀ ਸੀ, ਮੈਂ ਉਹ ਤੇ ਚੜ ਜਾਂਦਾ ਸੀ।
ਉਹ ਤੇ ਬੜਾ ਚੜਦਾ ਹੁੰਦਾ
ਕਿਵੇਂ
ਮੈਂ ਕਿਹਾ ਨਿੱਕਾ ਹੁੰਦਾ ਹੀ ਬਾਹਲਾ ਸੋਹਣਾ ਹੁੰਦਾ ਸੀ।
ਰੋਂਦਾ।
ਇੰਨੀ ਤਾਰੀਫ ਨਾ ਕਰੀ ਜਾਓ ਮੇਰੀ। ਲਓ ਵੀ ਸੱਜਣੋ, ਕਿੱਥੇ ਪਹੁੰਚ ਚੁੱਕੇ ਆ? ਚੰਡੀਗੜ੍ਹ ਦਾ ਨਾ ਜੀ ਨਾ, ਇਸ ਵਾਰੀ ਅਸੀਂ ਇੱਥੇ ਨਹੀਂ ਰੁਕਣਾ, ਕੋਈ ਸਟਾਪ ਨਹੀਂ ਇੱਥੇ, ਗੱਡੀ ਸਿੱਧਾ ਹਿਮਾਚਲ ਵੱਲ ਨੂੰ ਜਾਊਗੀ ਸ਼ੂਕ ਦੀ ਮੌਸ।
ਅੱਛਾ, ਚੰਡੀਗੜ੍ਹ ਲੰਘ ਚੱਲੇ।
ਚੰਡੀਗੜ੍ਹ ਬੇਬੇ ਆਪਾਂ ਰੁਕਣਾ ਹੀ ਨਹੀਂ, ਸਿੱਧਾ ਪਹਾੜਾਂ 'ਚ ਜਾ ਕੇ
ਸਿੱਧਾ ਪਹਾੜਾਂ ਦੇ ਵਿੱਚ।
ਅੱਛਾ, ਪਹਾੜਾਂ ਤੇ ਉੱਤੇ ਗੱਡੀ ਚੜਾ ਦੇਣੀ ਤਾਂ ਟੀਸੀ ਦੇ ਉੱਥੇ ਜਾ ਕੇ ਫੋਟੋ ਕਰ ਲਈਆਂ।
ਡੀਸੀ ਦੇ ਆ।
ਨਾਲੇ ਤੁਹਾਨੂੰ ਰਾਹ ਵਿਖਾਉਣੇ ਜਾ ਕੇ ਕਿਵੇਂ ਕੀ ਹਿਸਾਬ ਦਾ ਰਾਹ ਦਾ।
ਠੀਕ ਆ।
ਬੇਬੇ ਬੜਾ ਸੋਹਣਾ ਰਾਹ ਆ, ਆਸੇ ਪਾਸੇ ਪਹਾੜ ਹੀ ਪਹਾੜ ਹੀ ਐ।
ਅੱਛਾ ਠੀਕ।
ਉਧਰ ਮੌਸਮ ਵੀ ਬੜਾ ਖੂਬਸੂਰਤ ਆ।
ਅੱਜ ਤਾਂ ਮੌਸਮ ਹੀ ਬੜਾ ਸੋਹਣਾ।
ਹਾਂਜੀ,
ਉਹ ਕੀ ਬਣ ਗਿਆ, ਕੀ ਕੁਛ ਉਧਰ ਆ ਵੇਖ।
ਪਹਾੜ ਕਿੱਡੇ ਕਿੱਡੇ।
ਪਹਾੜ ਤਾਂ ਬਹੁਤ ਜ਼ਿਆਦੇ ਵੱਡੇ ਵੱਡੇ ਆ।
ਲਓ ਵੀ ਸੱਜਣੋ, ਵੇਟ ਕਰੋ ਥੋੜੀ ਜਿਹੀ, ਤੁਹਾਨੂੰ ਵੀ ਦਿਖਾ ਦਈਏ ਬੇਬੇ ਸਾਰੇ ਨੂੰ ਪਹਾੜ। ਲਓ ਜੀ, ਕਿੱਥੇ ਪਹੁੰਚ ਚੱਲੇ ਆ? ਓ ਮਾਈ ਗॉड, ਇਹ ਨਿਸ਼ਾਨ ਕਿੱਧਰ ਨੂੰ ਜਾਂਦੇ ਯਾਰ? ਓ ਮਾਈ ਗॉड, ਬੇਬੇ ਕਿੱਧਰ ਪਹੁੰਚ ਗਏ ਆ?
ਓ ਮਾਈ ਗॉड, ਰੌਣਕ ਮੇਲਾ ਹੀ ਦਿਸੀ ਜਾਂਦਾ, ਪਤਾ ਨਹੀਂ ਕਿੱਥੇ ਪਹੁੰਚ ਗਏ ਆ।
ਆਸੇ ਪਾਸੇ ਕੀ ਦੱਸ ਰਿਹਾ?
ਬਾਹਲਾ ਕੁਛ ਦਿਸੀ ਜਾਂਦਾ ਜੀ, ਕਦੇ ਵੇਖੀ ਜਾਈਏ, ਇੱਕ ਬਿੰਦ ਨਾਲ ਨਜ਼ਰ ਹਟਾਈਏ
ਕਰੋ ਇੰਜੋਏ, ਇੰਜੋਏ ਕਰੋ ਬਸ।
ਕਰੀ ਜਾਂਦੇ।
ਵਾਹ ਜੀ ਵਾਹ, ਕਿਆ ਖੂਬਸੂਰਤ ਨਜ਼ਾਰੇ ਹੈ, ਬੜੇ ਬੜੇ ਪਹਾੜ ਹੈ। ਹੋਰ ਕਿਆ ਚਾਹੀਏ ਬੇਬੇ?
ਬਹੁਤ ਸੋਹਣੇ ਲੱਗਦੇ ਉਧਰ ਵਿਆਹ, ਕਿੰਨੀ ਧੁੰਦ ਜੀ ਚੜੀ ਪਈ ਤਾਂ ਨੂੰ।
ਏ ਬੇਬੇ, ਇਹ ਇਹ ਪਹਾੜਾਂ 'ਚ ਬਰਫ਼ ਪੈਂਦੀ ਆ, ਗੋਲੇ ਨਾਲ ਖੇਡਣਾ ਚੰਗਾ।
ਚੰਗਾ ਚੰਗਾ।
ਗੋਲੇ ਮਾਰੇਂਗੀ ਤੂੰ ਬਰਫ਼?
ਹਾਂ, ਮੁੱਠਾ ਭਰ ਭਰ ਕੇ ਐਂ ਕਰਕੇ ਸੀ
ਉਹ ਵੇਖੀ ਕਿਤੇ ਉੱਧਰ ਸ਼ੀਸ਼ੇ 'ਚ ਬਰਫ਼ ਮਾਰਦੀ।
ਸ਼ੀਸ਼ੇ 'ਚ ਮਾਰਦਾ।
ਸੋ ਮੌਸਮ ਮਮਾ
ਹਾਂ,
ਮੌਸਮ ਬੜਾ ਠੀਕ,
ਇੰਜੋਏ ਕਰ
ਪੂਰਾ ਪੂਰਾ ਮਸਾ ਗਰਮੀ ਚੋਂ ਨਿਕਲ ਕੇ ਆਏ ਆ ਪੂਰੇ।
ਆ ਹਨਾ ਬੇਬੇ,
ਹਾਂ।
ਚੇਤਾ ਹੀ ਭੁੱਲ ਜਾਂਦਾ ਘਰ ਦਾ ਤਾਂ।
ਤੁਹਾਨੂੰ ਬਾਹਰ ਹੀ ਰੱਖਿਆ ਕਰੀਏ। ਇੱਕ ਰਾਹ ਬੜੇ ਸੋਹਣੇ ਜਾਂਦੇ ਆ ਪਹਾੜਾਂ ਨੂੰ। ਵਾਹ ਜੀ, ਹਾਈਵੇ ਬਣੇ ਸਿੱਧੇ ਜਾਂਦੇ ਸ਼ੂਕ ਦੀ ਗੱਡੀ।
ਗ- ਸੜਕਾਂ ਵੀ ਠੀਕ ਐ, ਸਿੰਗਾਂ ਬਹੁਤ ਸੋਹਣੀਆਂ ਵੇਲਾ।
ਲਓ ਜੀ, ਇੱਕ ਵਾਰੀ ਵਾਈਬ ਚੈੱਕ ਕਰੋ ਤੁਸੀਂ ਉਧਰ।
ਹਾਂ, ਵੇਖ ਕਿੱਡੀਆਂ ਸੋਹਣੀਆਂ। ਕਦੇ ਸੋਚਿਆ ਵੀ ਨਹੀਂ ਸੀ ਵੀ ਇੱਧਰ ਜਾਵਾਂਗੇ।
ਕਿੱਧਰ?
ਜਿੱਥੇ ਕਿਸਮਤ ਲਈ ਫਿਰਦੀ ਆ।
ਆਏ ਹਾਏ ਬੇਬੇ, ਰੱਬ ਹੀ ਆ ਲਿਆਉਣ ਵਾਲਾ ਇੱਥੋਂ ਤੱਕ, ਹਨਾ?
ਕਿਸਮਤ ਲਈ ਫਿਰ।
ਬਾਬਾ ਜੀ ਕਹਿੰਦੇ ਜਾਓ ਤੇ ਘੁੰਮ ਕੇ ਆਓ ਤੁਸੀਂ।
ਹਾਂ, ਵਾਪਸ ਘਰੇ ਤੰਦਰੁਸਤੀ ਨਾਲ ਜਾਓ ਤੇ ਤੰਦਰੁਸਤੀ ਨਾਲ ਘਰੇ ਵਾਪਸ ਆਓ।
ਕਹਿੰਦੇ ਤੇ ਵਾਪਸ ਘਰੇ ਜਾਓ ਕਿ
ਹਾਂ, ਘਰੇ ਵਾਪਸ ਜਾਓ ਤੰਦਰੁਸਤੀ ਨਾਲ।
ਕਿੰਨੇ ਦਿਨ ਬਾਹਰ ਲੱਗ ਲਿਆ ਆਓ ਬਾਬਾ ਜੀ ਕਹਿੰਦੇ।
ਲਾਈ ਆਇਆ ਕਰੋ ਹਫਤਾ, ਨੌ ਦਸ ਦਿਨ ਹਫਤਾ ਲਾਇਆ।
ਬਾਬਾ ਜੀ ਕਹਿੰਦੇ ਦਸ ਦਿਨ ਬਾਹਰ। ਮਮਾ
ਹੋਰ ਇੰਨਾ ਤਾਂ ਲਾਉਣਾ ਚਾਹੀਦਾ, ਪ- ਤੇਲ ਪਾ ਕੇ ਜਾਈਦਾ।
ਐ ਮੰਮੀ ਵੇਖ ਲਓ ਬੇਬੇ ਦਾ ਹੁਣ ਜਦੋਂ ਬੇਬੇ ਬਾਹਰ ਆ ਜਾਂਦੀ ਘਰੇ ਜਾਣ ਨੂੰ, ਬੇਬੇ ਕਹਿੰਦੀ ਕਿ ਬਸ ਬਾਹਰ ਹੀ ਰਹੋ।
ਹਾਂ, ਜਾਣ ਨੂੰ ਜੀ ਨਹੀਂ ਕਰਦਾ। ਤੇ ਉਧਰ ਸਹੇਲੀ ਭਜਨੋ।
ਕਿ ਆ ਬੀਬੀ ਭਜਨ ਨੂੰ ਬੇਬੇ ਤੈਨੂੰ ਮਿਸ ਕਰਦੀ ਹੁੰਦੀ ਆ।
ਉਹ ਬਸ ਕਹਿੰਦੇ ਮੈਂ ਕਿਹਾ, ਆ ਗਈ ਆ ਤੇ ਮੈਨੂੰ ਤਾਂ ਮੈਨੂੰ ਵੀ ਲੈ ਜਾਂਦੀ।
ਹਾਂ,
ਕੌਣ ਬੀਬੀ ਭਜਨ?
ਹਾਂ, ਮੈਨੂੰ ਵੀ ਲੈ
ਅਗਲੀ ਵਾਰੀ ਬੀਬੀ ਨੂੰ ਵੀ ਆਪਾਂ ਨਾਲ ਹੀ ਲੈ ਆਉਣਾ, ਠੀਕ ਆ?
ਮੈਨੂੰ
ਲਓ ਵੀ ਸੱਜਣੋ, ਪਹੁੰਚ ਚੁੱਕੇ ਆ ਸ਼ਾਨਦਾਰ ਪਹਾੜਾਂ ਦੇ ਵਿੱਚ, ਪਹਾੜੀ।
ਹਾਂ, ਕਿੱਡੇ ਸੋਹਣੇ ਪਹਾੜ ਆ,
ਲਓ ਜੀ ਇੱਧਰ ਦੇਖੋ, ਵੱਡੇ ਵੱਡੇ ਪਹਾੜ ਆ
ਵੱਡੇ ਵੱਡੇ ਪਹਾੜ ਆ, ਕਿੱਡੇ ਸੋਹਣੇ।
ਯਾਰ। ਕਿੱਡਾ ਸੋਹਣਾ, ਕਿੱਡਾ ਸੋਹਣਾ ਲੱਗੀ ਜਾਂਦਾ ਨਾ ਆਸੇ ਪਾਸੇ ਬੇਬੇ ਸਾਹਿਬ।
ਹਰਮਨ, ਮੈਨੂੰ ਤਾਂ ਲੱਗਦਾ ਆਪਾਂ ਦੇਸ ਹੀ ਹੋਰ ਆ ਗਏ ਆ। ਹਾਂ, ਲੱਗਦੇ ਨੀ ਲੱਗਦੇ ਆ ਲੱਗ- ਹੋਰ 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 ਹੀ ਦੇਸ ਆ ਗਏ ਆਪਾਂ ਤਾਂ।
ਇਹ ਇਹ ਦੇਸ਼ ਹੀ ਹੋ ਰਹੇ, ਸਵਿਟਜ਼ਰਲੈਂਡ ਆ ਗਏ ਆਪਾਂ।
ਲੈ, ਇਹ ਕਿੱਡਾ ਠੰਡਾ ਮੌਸਮ ਆ, ਘਰ ਦਾ ਤਾਂ ਚੇਤਾ ਹੀ ਭੁੱਲ ਗਿਆ, ਇੱਥੇ ਰਿਹਾ ਕਰਾਂਗੇ ਹੁਣ ਆਪਾਂ, ਹੁਣ ਨਹੀਂ ਜਾਣਾਗਾ।
ਠੰਡਾ ਠੰਡਾ ਮੌਸਮ ਆ।
ਲਓ ਜੀ ਆਸੇ ਪਾਸੇ ਸੱਜਣੋ, ਤੁਸੀਂ ਇੰਜੋਏ ਕਰੋ।
ਉਹ ਵੇ ਲੈ, ਇੰਜੋਏ ਕਰ, ਕਿੱਡਾ ਸੋਹਣਾ ਮੌਸਮ ਤੇ ਕਿੱਡੀ ਸੋਹਣੀ ਹਰਿਆਲੀ ਖਿੜੀ ਖਿੜੀ, ਵੇਖ ਕਿੱਡੀ ਸੋਹਣੀ ਆ।
ਬਹੁਤ ਹੀ ਸੋਹਣੀ ਲੋਕੇਸ਼ਨ ਤੇ ਲੈ ਕੇ ਚੱਲੇ ਆਪਾਂ ਤੁਹਾਨੂੰ ਸਾਰਿਆਂ ਨੂੰ।
ਹਾਂ ਹਾਂ,
ਆ ਤੁਸੀਂ ਸਾਰੇ ਸਾਡੇ ਨਾਲ ਹੀ ਸੀਟ ਬੈਲਟ ਲਾ ਕੇ ਬੈਠੇ ਰਹਿਣਾ ਬਸ।
ਬੈਠੇ ਰਹਿ, ਸਾਡੇ ਸੀਟ ਬੈਲਟ ਲੱਗਿਆ, ਤੁਸੀਂ ਵੀ ਲਾ ਲਓ।
ਹਾਂ
ਤੁਹਾਨੂੰ ਐਂ ਫੀਲ ਕਰਾਵਾਂਗੇ ਵੀ ਤੁਸੀਂ ਸਾਰੇ ਸਾਡੇ ਨਾਲ ਹੀ ਆ।
ਨਾਲ ਹੀ ਆ, ਨਾਲ ਹੀ ਆ, ਸਾਡੇ ਨਾਲ ਹੀ ਆ ਤੁਸੀਂ।
ਹਾਂ, ਨਾਲ ਹੀ ਘੁੰਮਣਾ ਬਸ।
ਹਾਂ ਹਾਂ, ਘੁੰਮਾਂਗੇ, ਵੇਖੇ ਜੋ ਨਾਲ ਨਾਲ ਤੁਰੇ ਫਿਰੇ ਜੇ ਸਾਡੇ।
ਹਫਤਾ ਆਪਾਂ ਇੱਥੇ ਹੀ ਆ ਹੁਣ, ਘੁੰਮਣ ਤੇ ਹੀ ਆ।
ਖਾਈ ਖਾਈ ਵਾਹ ਵਾਹ, ਵੱਡੇ ਜਾਣਾ ਚਾਹੀਦਾ ਟੀਸੀ ਤੇ ਜਾਣਾ ਹੀ ਆ।
ਵਾਹ ਜੀ ਵਾਹ। ਓ ਟੀਸੀ ਤੇ ਜਾਣਾ ਆਪਾਂ ਜਮਾਂ ਟੀਸੀ ਤੇ। ਆ ਲਓ ਜੀ ਵੱਡੇ ਵੱਡੇ
ਐ ਜਿਹੜੇ ਕਿ ਜ਼ਿੰਦਗੀ 'ਚ ਨਹੀਂ ਸੀ ਵੇਖਿਆ, ਜਿਹੜਾ ਹੁਣ ਵੇਖੀ ਜਾਂਦੇ ਆਪਾਂ।
ਆ। ਤੇ ਇੱਧਰ ਸੱਜਣੋਂ ਧੁੰਦ ਜੀ ਪਈ ਹੋਈ ਪਹਾੜਾਂ 'ਚ, ਕਿਉਂਕਿ ਪਹਾੜ ਬੜੇ ਉੱਚੇ ਆ, ਬੱਦਲ ਆ।
ਹਾਂ ਵੇ, ਹਾਂ, ਬੱਦਲ ਵੀ ਆ ਤੇ ਧੁੰਦ ਵੀ ਆ ਤੇ ਵਿੱਚ ਬਰਫ਼ ਵੀ ਆ।
ਆਹ ਵੇਖੋ ਕਿੱਡਾ ਸੋਹਣਾ ਵਿਊ ਆ ਸਾਰਾ, ਹਨਾ?
ਹਾਂ, ਕਿੱਡਾ ਸੋਹਣਾ ਲੱਗਦਾ, ਠੰਡਾ ਠੰਡਾ ਮੌਸਮ ਆ। ਲੈ, ਉਹ ਲੀੜੇ ਸੁੱਕਣੇ ਪਾਏ ਵੇ ਪਹਾੜਾਂ ਤੇ।
ਕਿਵੇਂ ਪਹਾੜਾਂ ਤੇ ਇੱਧਰ ਸੱਜਣੋਂ ਤੁਸੀਂ ਵਿਊ ਇੰਜੋਏ ਕਰੋ। ਵਾਕਿਆ ਐਂ ਲੱਗੀ ਜਾਂਦਾ ਅੱਜ ਮੌਸਮ ਜਿਹਾ ਬੜੇ ਠੰਡੇ ਹਨਾ, ਕਿਸੇ ਹੋਰ ਹੀ ਦੇਸ਼ ਆ ਗਏ।
ਬਹੁਤ ਠੰਡਾ ਮੌਸਮ
ਬੱਦਲ ਵੀ ਬੱਦਲ ਆਪ ਥੱਲੇ ਆਏ ਹੋਏ ਨੇ। ਲਓ ਜੀ ਆ ਵੀ ਵੇਖ ਲਓ ਜੀ, ਜ਼ੋਲਾਂ ਦਰਬਾਰ ਸ਼ਿਮਲਾ ਹੈ।
ਤੇ ਇੱਕ ਆ ਸਿਵਲਾ ਸਿਵਲਾ ਆ ਗਈ ਆ ਗਈ।
ਅੱਗੇ ਬੇਬੇ ਸ਼ਿਮਲਾ, ਅੱਗੇ ਤੂੰ ਕਰਦੇ ਨੇ ਸ਼ਿਮਲਾ ਸ਼ਿਮਲਾ।
ਹਾਂ, ਤੇ ਅੱਜ ਸਿਮਲਾ ਹੀ ਆ।
ਹਾਂ, ਕਹਿੰਦੇ ਸ਼ਿਮਲੇ ਜਿੰਨੀ ਠੰਡ ਪੈਂਦੀ ਆ।
ਹਾਂ, ਅੱਜ ਸਿਮਲਾ ਹੀ। ਤੇ ਇੱਕ ਮੈਂ
ਤਾਂ ਚਲੋ ਬਹੁਤ ਸੋਹਣਾ ਆ ਜਿਹੜਾ ਮਹੀਨਾ ਚੱਲ ਰਿਹਾ ਨਾ, ਆਹ ਦੇਖੋ ਕਿੱਡਾ ਸੋਹਣਾ, ਕਿਉਂਕਿ ਇਹ ਮਹੀਨੇ 'ਚ ਨਾ ਮੀਂਹ ਬੜੇ ਪੈਂਦੇ ਆ, ਸੋ ਉਸ ਕਰਕੇ ਜਿਹੜੇ ਬੱਦਲ ਜੇ ਉਹ ਵੀ ਐਵੇਂ ਥੱਲੇ ਹੀ ਆਵੇ ਤੁਹਾਨੂੰ।
ਹਾਂ, ਅੱਜ ਕੱਲ੍ਹ ਸਾਉਣ ਦੇ ਤੇ ਮੀਂਹ ਪੈਂਦੇ ਆ, ਮੌਸਮ ਠੰਡਾ ਠੰਡਾ।
ਕੀ ਮਾਹੌਲ ਆ? ਕਿਆ ਹੀ ਬਾਤਾਂ ਦਾ ਮਾਹੌਲ ਦਿਖਾ ਦੇ ਸਾਰਿਆਂ ਨੂੰ। ਮਾਹੌਲ ਤੇ ਨੰਬਰ ਇੱਕ ਦੋ।
ਕਰਾਂ ਦੀ ਮਾਹੌਲ ਦਿਖਾਈਏ ਸਾਰਿਆਂ ਨੂੰ। ਲਓ ਵੀ ਸੱਜਣੋ, ਬੱਦਲ ਹੀ ਬੱਦਲ ਆਸੇ ਪਾਸੇ। ਓਏ ਆਈ ਆਈ ਨਹੀਂ ਲੱਗਦਾ ਪਿਆ ਜਿਵੇਂ ਬਲਰ ਜਿਹਾ ਹੋ ਗਿਆ ਹੁੰਦਾ ਨਾ ਸਾਰਾ ਕੁਝ।
ਹੂੰ
ਬੜਾ ਸੋਹਣਾ, ਉਹ ਜਿਵੇਂ ਆਪਾਂ ਆਈ ਨਹੀਂ, ਜਿਵੇਂ ਬੰਦਾ ਬੱਦਲਾਂ 'ਚ ਹੀ ਚਲੇ ਜਾਂਦਾ ਹੁੰਦਾ ਹਨਾ, ਬੱਦਲਾਂ ਜਿਹਾ ਆ ਗਿਆ ਉਹ ਚੀਜ਼।
ਹੂੰ
ਉਹ ਖੇਤ ਜੇ ਕਿੱਡੇ ਸੋਹਣੇ ਲੱਗਦੇ ਆ, ਉਹ ਥੋੜਾ ਜਿਹਾ ਉਹ ਦਿਖਾਵਾਂਗੇ ਤੁਹਾਨੂੰ।
ਵੇਖੋ ਨਾ,
ਮੈਂ ਅੱਗੇ ਕਹਿੰਨੀ, ਮੈਂ ਕਿਹਾ ਆਪਣੇ ਤਾਂ ਇੰਨੀ ਗਰਮੀ ਸੀ ਤੇ ਹੁਣ ਠੰਡ ਜੀ ਲੱਗਦੀ ਐ, ਮੱਠੀ ਮੱਠੀ ਜੀ ਠੰਡ ਲੱਗਦੀ।
ਵੇਖੋ ਕਿੰਨਾ ਸੋਹਣਾ ਮੌਸਮ ਹੈ ਨਾ।
ਬਹੁਤ ਹੀ ਜ਼ਿਆਦਾ ਵਧੀਆ ਮੌਸਮ ਆ, ਤਾਂ ਹੀ ਇੱਧਰਲੇ ਲੋਕ ਗੋਰੇ ਗੋਰੇ, ਆਪਣੇ ਵਰਗੇ ਤਾਂ ਬਸ ਧੁੱਪ ਚ ਐਨ ਰੰਗ ਹੀ ਉੱਡੇ ਪਏ ਆ ਲੋਕਾਂ ਦੇ।
ਹਾਂ।
ਫੋਟੋ ਕਰਾਈ ਆ ਜਾ, ਮਾਹੌਲ ਹੀ ਬੜਾ ਵਧੀਆ ਇੱਧਰ ਦਾ।
ਹਾਂਜੀ, ਮਾਹੌਲ ਪੂਰਾ ਇੱਕ ਨੰਬਰ ਆ। ਚਲਾਓ ਜੀ, ਵੇਖ ਲੈ ਪਹਾੜ ਪੂੜ।
ਪਹਾੜ ਪੂਰੇ ਵੇਖੇ।
ਬੇਬੇ ਇੱਥੇ ਗਈਆਂ ਨੇ, ਕਹਿੰਦੇ ਇੱਥੇ ਹਰਮਨ ਮੈਂ ਤੇ ਜਿੱਥੇ ਚਲੇ ਜਾਂਦੀ ਮੇਰਾ ਘਰੇ ਜਾਣ ਨੂੰ ਜੀ ਨਹੀਂ ਕਰਦਾ ਹੁੰਦਾ।
ਹੂੰ ਬੇਬੇ ਨਾਲ ਮਿਲਾਉਨੇ, ਉਹ ਵੀ ਉੱਧਰ ਬੈਠੇ ਹੋਏ ਪਹਾੜਾਂ ਵੇਖਦੇ ਪਏ।
ਸਹੀ ਨਹੀਂ, ਮੌਸਮ ਹੀ ਬਹੁਤ ਵਧੀਆ, ਮੌਸਮ ਹੀ ਇੰਨਾ ਵਧੀਆ, ਆਪੇ ਬਦੋ ਬਦੀ ਜੀ ਕਰਦਾ ਇੱਥੇ ਰਹੀਏ।
ਹੂੰ
ਅੱਛਾ, ਇੱਧਰ ਵੀ ਬਣਿਆ ਹੋਇਆ।
ਇੱਥੇ ਆ ਗਏ।
ਇਹ ਤਾਂ ਬਰਫ਼ ਦੇ ਬੱਦਲ ਆ।
ਹਾਂ ਬੇ
ਅੱਛਾ, ਬਰਫ਼ ਦੇ ਬੱਦਲ ਆ।
ਹਾਂ,
ਇਹ ਤਾਂ ਮੌਜਾਂ ਹੀ ਆ, ਮੌਜਾਂ ਰਹਿ ਵੀ ਗਏ ਤੇ ਮੌਸਮ ਬਹੁਤ ਸੋਹਣਾ।
ਮੌਜਾਂ ਵਾ। ਮੌਸਮ ਕਿਵੇਂ ਦਾ? ਠੰਡਾ ਠੰਡਾ।
ਹਾਂ, ਠੰਡਾ ਠੰਡਾ। ਮੈਂ ਉਹ ਤੇ ਬਹਿਣ ਲੱਗੀ, ਤੁਸੀਂ ਭਾਈ ਭੱਜ ਕੇ ਲਿਆਇਆ, ਆਂਦਾ ਦੇ ਮਾਤਾ ਨੂੰ ਇਹਦੇ ਤੇ ਪਾ।
ਕਹਿੰਦਾ ਚਾਹ ਪੀਣ ਪੀਣਾ, ਬੇਬੇ ਕਹਿੰਦੀ ਲਿਆਂਦਾ ਸੀ ਆਪਦਾ ਪਾਣੀ। ਵੇਖ ਬੇਬੇ ਇੱਧਰ ਵੇਖੋ ਕਿੰਨੀ ਖੁਸ਼ ਹੈ।
ਬੇਬੇ ਹੈਪੀ,
ਹੈਪੀ, ਮੈਂ ਨਹੀਂ ਜਾਣਾ, ਰਹਿ ਪਈ ਉੱਤੇ ਹੀ ਆ।
ਇੱਧਰ ਇੱਥੇ ਛੱਡ ਗਈ ਤੁਹਾਨੂੰ।
ਮੈਂ ਤਾਂ ਇੱਥੇ ਕਿੰਨਾ ਕੁ ਨਹੀਂ ਐਵੇਂ ਲੱਗਦੀ ਆ।
ਸੁੱਕਾ ਹੀ
ਆ ਚੁੱਕੋ ਯਾਰ।
ਵਧੀਆ ਮਾਹੌਲ ਚੱਲ। ਬੇਬੇ ਓਕੇ ਆ ਨਾ ਜਮਾਂ ਇੱਥੇ?
ਓਕੇ ਓਕੇ, ਇੱਥੋਂ ਦੀ ਤਾਂ ਉਤਰੇ ਜਾਊਗਾ ਆਵੇ, ਇੱਥੋਂ ਦੀ ਉਤਰੇ ਜਾਂਦਾ ਆਵੇ ਥੱਲੇ।
ਲੈ ਬੇਬਿਆਂ ਦੀ ਉਹ ਥੱਲੇ ਜਾਣਾ ਮੈਂ ਉਹ ਤੇ ਉਹ
ਕਿੱਥੇ ਜਾਣਾ ਬੇਬੇ?
ਮੈਂ ਤਾਂ ਥੱਲੇ ਜਾ ਵੜ ਕੇ ਉੱਥੇ
ਲੈ
ਕਿ ਨਹੀਂ।
ਨਹੀਂ ਬੇਬੇ, ਉੱਧਰ ਨਹੀਂ ਤੁਰਿਆ ਜਾਣਾ ਤੇ
ਆਵੇ ਕਦੀ ਬਣੀ, ਆਵੇ ਸੜਕ ਜੀ ਬਣੀ ਤੇ ਨੇ
ਇੱਧਰ ਜੇ ਤੁਰੀ ਬੇਬੇ ਨੇ ਰੈਡ ਤੇ ਨਹੀਂ ਜਾਣਾ ਉੱਥੇ ਫੁੱਟਬਾਲ ਵਾਂਗੂ।
ਆ ਬੇਬੇ ਕਹਿੰਦੀ ਇੱਧਰ ਦੀ ਜਾਣਾ ਲੈ।
ਚੜਨਾ ਔਖਾ ਹੋਗਾ ਉੱਤੇ ਤੇ ਬਹੁਤ।
ਸਾਫ ਰਾਹ ਤਾਂ ਹੀ ਤਾਂ ਤੁਰਿਆ ਨਹੀਂ ਜਾਂਦਾ।
ਆਹੋ
ਆਵੇ ਕਿੱਡਾ ਸੋਹਣਾ ਬਣਿਆ, ਲੋਕ ਤੁਰੇ ਜਾਂਦੇ ਆਵੇ।
ਲੈ।
ਇੱਕ ਨਾ ਉਹ ਹੁਣ ਅੱਜ ਕੱਲ ਮੀਂਹ ਪੈ ਰਿਹਾ, ਮੌਸਮ ਹੀ ਐਡਾ ਸੋਹਣਾ ਹੋਇਆ ਪਿਆ ਤੇ ਜੀ
ਬਾਹਲਾ ਚੇਂਜ ਆ
ਹੂੰ
ਜੀ ਬੜਾ ਲੱਗਦਾ ਪਿਆ।
ਮੌਸਮ ਤਾਂ। ਹਾਂ,
ਰੱਬ ਨੇ,
ਹਾਂਜੀ,
ਮੇਰਾ ਤਾਂ ਜੀ ਕਰ ਰਿਹਾ ਹੀ ਪਈ।
ਲੈ ਗੁਗੜਿਆ ਹੋ ਗਏ ਬੇਬੇ ਇੱਥੇ।
ਕਿਉਂਕਿ ਉਧਰੋਂ ਆਪਾਂ ਬਹੁਤ ਗਰਮੀ ਚ ਆਏ ਆ ਨਾ
ਹੂੰ
ਮੇਰਾ ਜੀ ਮੇਰੇ
ਤੇ ਇੱਧਰ।
ਬੇਬੇ ਬਾਗੋ ਬਾਗ ਹੋ ਜਾ।
ਚੱਤ ਜਾਕਿਆ ਪਿਆ, ਮੈਂ ਤਾਂ ਇੱਥੇ ਬਹਿ ਜਾਵਾਂ ਇੱਥੇ।
ਲੈ
ਰਾਤ ਨੂੰ ਗਰਮੀ ਬਹੁਤ ਲੱਗਦੀ ਅੰਦਰ।
ਬੇ ਹੁਣ ਆਪਾਂ ਕੀ ਪੀਣ ਲੱਗੇ ਆ?
ਚਾਹ ਪੀਣ ਲੱਗੇ ਆ।
ਕਿਹੜੀ ਚਾਹ ਏ?
ਮਸਾਲਾ ਟੀ,
ਹਾਂ।
ਹਾਂ, ਪਹਾੜਾਂ
ਮਸਾਲਾ ਪਹਾੜਾਂ 'ਚ ਜਿਹੜੀ ਹੁੰਦੀ ਮਸਾਲਾ ਟੀ, ਉਹ ਆ ਇਹ।
ਬੇ ਬੇਬੇ ਆਪਣੀ ਚਾਹ ਮੂਤੀ ਬਸ।
ਉੱਤੇ ਹੀ ਨਾ ਪੈ ਜਾ ਕਦੇ ਲੀੜੇ ਵੀ ਨੀ ਧੋਤੇ ਜਾਣੇ।
ਤੁਸੀਂ ਨਹੀਂ ਪੀ ਰਹੇ, ਕੀ ਗੱਲ ਆ?
ਮੇਰਾ ਨਹੀਂ ਦਿਲ ਕਰਦਾ ਚਾਹ ਪੀਣ ਨੂੰ। ਮੈਂ ਨਹੀਂ ਵੀ ਕੋਈ ਮੈਂਗੋ।
ਇਹ ਆਦੀ ਮੈਂ ਪੀਊਗੀ ਮੈਂਗੋ ਮੂੰਗੋ ਪੀਣੇ, ਇਹ ਪੀਊਗੀ ਕੋਕ ਜਿਹੜੇ ਪੀਂਦੇ ਆ ਲੋਕ।
ਐ ਮੈਂਗੋ।
ਕਿਆ ਬੇਬੇ ਹੁਣੇ
ਜੇ ਤੂੰ ਕਰੇ ਸਕਦੀਆਂ ਗੱਲਾਂ, ਤੇਰੀ ਹੁਣੇ ਜੰਜ ਲੈ ਚੱਲਾਂ, ਹੋ ਜੇ ਛਾਵਾ ਛਾਵਾ ਵੇ।
ਆਏ ਹਾਏ, ਚੱਲੀਏ ਫਿਰ ਜੰਜ ਲੈ ਕੇ ਚੱਲੀਏ, ਪਹਾੜ ਪੂੜ ਬਾਅਦ ਚੋਂ ਘੁੰਮਾਂਗੇ।
ਨਹੀਂ ਨਹੀਂ, ਹੁਣ ਪਹਾੜ ਘੁੰਮ ਕੇ ਘਰੇ ਚਲੇ, ਤੇਲ ਮਾਰ ਕੇ ਆਏ ਆ।
ਨਹੀਂ ਨਹੀਂ, ਹੁਣ ਪਹਾੜ ਘੁੰਮ ਕੇ।
ਨਾ।
ਕਿਵੇਂ ਬੇਬੇ, ਆਪਾਂ ਕੀ ਕਰਨਾ ਹੈ?
ਚੁੰਨੀ ਚੜਾਵਾ ਕਰ ਦਾਂਗੇ, ਮੂੰਗੀ ਚ ਦਾਲ ਧਰ ਦਿਆਂਗੇ ਤੇ ਮਗਰੋਂ ਪਾਰਟੀ ਕਰ ਦਿਆਂਗੇ।
ਹਾਂ ਹਾਂ, ਮੇਰਾ ਤੇ ਆਪ ਯਾਰ ਹਨਾ ਚੁੰਨੀ ਚੜਾਵਾ ਕਰਦੇ ਵੀ ਬੰਦਾ ਵਧੀਆ, ਨਾਲੇ ਆਪ ਖੁਸ਼, ਨਾਲੇ ਪੈਸੇ ਵੀ ਬਚ ਗਏ ਆਪਣੇ ਸਾਰੇ, ਨਾਲੇ ਵਧੀਆ ਹਨਾ।
ਹਾਂ,
ਲਓ ਵੀ ਸੱਜਣੋ, ਚਾਹ ਚੂ ਪੀ ਲਈ ਆ ਬੇਬੇ, ਚਾਹ ਵੀ ਪੀ ਲਈ ਤੇ ਚੂ ਵੀ ਪੀ ਲਈ ਆ।
ਹਾਂ, ਗਰਮ ਹੋ ਗਏ ਗੱਡੀ ਵਿਚਾਰੀ ਉਧਰ ਆਪ ਤਾਂ ਗਰਮ ਹੋ ਗਏ ਤੇ ਗੱਡੀ 'ਚ ਤੇਲ ਪਾਇਆ ਨਹੀਂ, ਗਰਮ ਹੀ ਨਹੀਂ ਹੋਈ ਵਿਚਾਰੀ, ਪੁਰਾਣਾ ਹੀ ਲਈ ਫਿਰਦੀ ਆ।
ਹਾਂ, ਤੇ ਹੁਣ ਆਪਾਂ ਉੱਥੇ ਚੱਲੇ, ਐਡੀ ਘੈਂਟ ਲੋਕੇਸ਼ਨ ਜਿਹੜੀ ਤੁਹਾਨੂੰ ਆਪਾਂ ਦਿਖਾਉਣੀ ਆ, ਤੇ ਉੱਥੇ ਇੱਕ ਬਹੁਤ ਹੀ ਘੈਂਟ ਚੀਜ਼ ਆ, ਉਹ ਵੇਖੋ ਤੁਸੀਂ ਅੱਗੇ ਪਹੁੰਚ ਕੇ ਦਿਖਾਉ।
ਅੱਛਾ, ਵਿਖਾਓ ਵਿਖਾਓ। ਅੱਛਾ
ਇੱਕ ਬੰਦੇ ਲਈ ਸਰਪ੍ਰਾਈਜ਼ ਆ,
ਆ ਬੇਬੇ ਸਰਪ੍ਰਾਈਜ਼, ਪਹਾੜਾਂ 'ਚ ਆਏ, ਸਰਪ੍ਰਾਈਜ਼ ਵਧੀਆ ਦੇਵਾਂਗੇ।
ਅੱਛਾ, ਸੋਹਣਾ ਜਿਹਾ ਸਰਪ੍ਰਾਈਜ਼ ਦਿਆ ਜੋ ਵਧੀਆ। ਇਹ ਤਾਂ ਆਹ ਜਿਹੜੀਆਂ ਡੰਡੀਆਂ ਬਣੀਆਂ, ਪਾਣੀ ਆਉਂਦਾ ਹੋਊਗਾ ਉੱਤੇ ਜਦੋਂ ਮੀਂਹ ਪੈਂਦਾ।
ਵੇਖ ਲੈ ਲੋਕ ਕਿਵੇਂ ਟੀਸੀ ਤੇ ਰਹਿੰਦੇ, ਉੱਧਰ ਵੇਖੋ।
ਕਮਾਲ ਹੀ ਆ, ਮੈਂ ਤਾਂ ਵੇਖ ਕੇ ਹੈਰਾਨ।
ਉਹ
ਲਓ ਜੀ, ਫਾਈਨਲੀ ਪਹੁੰਚ ਚੁੱਕੇ ਆ ਉਸੇ ਲੋਕੇਸ਼ਨ ਤੇ ਜਿੱਥੋਂ ਦਾ ਤੁਹਾਨੂੰ ਸਾਰਿਆਂ ਨੂੰ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਹੈ ਵੀਰ ਜੀ, ਇੰਤਜ਼ਾਰ ਜੇ।
ਇੱਕ ਬੰਦੇ ਲਈ ਸਰਪ੍ਰਾਈਜ਼ ਵੀ ਆ, ਆਪਣੇ ਚੋਂ ਕੋਈ ਬੰਦਾ ਵਾ।
ਹਾਂਜੀ, ਉਹਨਾਂ ਨੇ ਖੁਸ਼ ਹੋ ਜਾਣਾ ਹੈ। ਇੱਕ ਤੇ ਸੂਟਾਂ ਨਾਲ ਖੁਸ਼ ਹੁੰਦੇ ਆ, ਅੱਜ ਉਹਨਾਂ ਦੂਜੇ ਤੇ।
ਅੱਛਾ, ਸਰਪ੍ਰਾਈਜ਼ਾਂ ਨਾਲ ਖੁਸ਼ ਹੋ ਜਾਣਾ, ਨਾਰਾਜ਼ ਹੁੰਦੇ ਕੋਈ ਪਤਾ ਨਹੀਂ ਲੱਗਦਾ।
ਵੇਖ ਤੇ ਖੁਸ਼ ਹੁੰਦੇ ਆ ਕਿ ਘਬਰਾਉਂਦੇ ਆ? ਘਬਰਾਉਂਦੇ ਆ। ਲੈ ਵੀ ਹਰਮਨ ਤੁਰਿਆ ਆਉਂਦਾ ਗੱਡੀ ਲਾ ਕੇ।
ਲਓ ਵੀ ਸੱਜਣੋ, ਹੁਣ ਆਪਾਂ ਵੱਧ ਰਹੇ ਆ ਜੋ ਸਰਪ੍ਰਾਈਜ਼ ਆ ਤੁਹਾਡੇ ਸਾਰਿਆਂ ਲਈ ਤੇ ਆਪਣੇ ਬੇਬੇ ਤੇ ਮੰਮੀ ਲਈ ਜੋ ਸਰਪ੍ਰਾਈਜ਼ ਆ, ਉਸ ਸਾਲ ਨੂੰ ਹਲਕੇ ਹਲਕੇ ਕਦਮਾਂ ਨਾਲ ਉਸ ਸਾਲ ਨੂੰ ਵੱਧ ਰਹੇ ਆ। ਸੋ ਵੇਖ ਕੇ ਤੁਹਾਨੂੰ ਵੀ ਬੜੀ ਖੁਸ਼ੀ ਹੋਊਗੀ, ਮੰਮੀ ਨੂੰ ਵੀ ਬਹੁਤ ਖੁਸ਼ੀ ਹੋਊਗੀ। ਦੇਖੀ ਚੱਲਿਓ ਅੱਗੇ।
ਵੇਖਦੇ।
ਸਰਪ੍ਰਾਈਜ਼ ਆ, ਸ਼ਾਪਿੰਗ ਤਾਂ ਨਹੀਂ ਕਰਾਉਣ ਲੱਗ।
ਸ਼ਾਪਿੰਗ ਅੱਜ ਤਕੜੀ ਤਗੜੇ ਲੈਵਲ ਦੀ ਸ਼ਾਪਿੰਗ ਕਰਾ ਦੇਣੀ ਆ।
ਨਹੀਂ ਨਹੀਂ
ਟੇ ਟੇ ਵੇਖ ਕੇ ਬਹੁਤ ਖੁਸ਼ ਹੋਵੋਗੇ ਤੁਸੀਂ। ਆਹ ਕੀ ਆ ਡੱਬੇ ਜਿਹੇ ਯਾਰ, ਹੈ ਮਮਾ?
ਹੂੰ
ਨਹੀਂ, ਸਾਡਾ ਸਰਪ੍ਰਾਈਜ਼ ਤਾਂ ਨਹੀਂ ਕੋਈ।
ਨਹੀਂ ਨਹੀਂ, ਇਹ ਤਾਂ ਉਂਝ ਹੀ ਫੋਟੋ ਲੱਗੀ ਹੋਈ ਯਾਰ।
ਇਹ ਫੋਟੋਆਂ ਲਾਈਆਂ ਵੈਸੇ ਉਹਨਾਂ ਨੇ।
ਠੀਕ ਆ, ਸਾਡਾ ਸਰਪ੍ਰਾਈਜ਼ ਗਾਂ।
ਯਾ ਤੁਹਾਡਾ ਸਰਪ੍ਰਾਈਜ਼ ਅੱਗੇ ਆ,
ਆ ਵੇਖੋ ਸਰਪ੍ਰਾਈਜ਼ ਕਿੰਨੇ ਇਧਰੋਂ।
ਠੀਕ ਆ।
ਆਇਓ। ਜਿਵੇਂ ਹੀ ਬੇਬੇ ਨੂੰ ਕਹਿੰਦਾ ਬੇਬੇ ਦਾ ਸਰਪ੍ਰਾਈਜ਼, ਬੇਬੇ ਉਹ ਸਪੀਡ ਖਿੱਚ ਦਿੰਦੀ ਆ। ਓਏ ਹੋਏ, wow, nice nice location, check ਕਰੋ।
ਨਹੀਂ, ਇੱਥੇ ਟੇਬਲ ਟੂਬਲ ਲੱਗਾ, ਉੱਤੇ ਬਹਿਣਾ ਆਪਾਂ, ਬਹਿ ਕੇ ਖਾਣਾ ਇੱਥੇ।
ਨਹੀਂ ਨਹੀਂ,
ਮਮਾ ਫਿਰ ਸਰਪ੍ਰਾਈਜ਼ ਹੀ ਗਾਲਾਂ ਜੀ ਆਈ, ਤੁਹਾਨੂੰ ਪਹਿਲਾਂ ਹੀ ਦੱਸਤਾ।
ਇਹ ਸਰਪ੍ਰਾਈਜ਼ ਆ ਹੀ ਜਾਣੇ, ਇਹ ਤਾਂ ਪਹਿਲਾ ਸਰਪ੍ਰਾਈਜ਼ ਹੈ।
ਹਾਂ, ਇਹ ਹਲੇ ਪਹਿਲਾ ਸਰਪ੍ਰਾਈਜ਼ ਆ।
ਹਾਂ
ਹਰੇਕ ਵਲੌਗ ਦੇ ਵਿੱਚ ਇੱਕ ਨਵਾਂ ਸਰਪ੍ਰਾਈਜ਼ ਤੁਹਾਨੂੰ ਦੇਖਣ ਨੂੰ ਮਿਲੂਗਾ, ਜਿਹੜਾ ਕਿ ਤੁਸੀਂ ਹੁਣ ਤੁਹਾਨੂੰ ਵੇਖਣ ਨੂੰ ਮਿਲ ਰਿਹਾ ਹੈ।
ਹਾਂ ਹਾਂ
ਵੇਖੋ ਜੀ, ਆਓ ਜੀ, ਆਓ ਵੀਰ ਜੀ, ਆਓ ਭੈਣ ਜੀ, ਆਓ ਭਰਾ ਜੀ। ਲਓ ਜੀ, ਪਹੁੰਚ ਚੁੱਕੇ ਆ। ਕਿਹਦੇ ਇਹ ਫੈਕਟਰੀ ਨੇ?
ਆਹ ਕਿਹੜੀ ਫੈਕਟਰੀ ਜੀ ਚ ਲੈ ਆਇਆ?
ਵੱਡੀ ਫੈਕਟਰੀ, ਧਮਾਕੇਦਾਰ ਝਟਕਾ ਦੇਣ ਵਾਲੀ ਫੈਕਟਰੀ ਆ ਇਹ ਜਿਹੜੀ।
ਆ
ਚਲੋ ਬੈਠੋ
ਨਹੀਂ, ਹੁਣ ਆਹੀ ਸਰਪ੍ਰਾਈਜ਼ ਆ ਬਸ ਇੱਥੇ ਬਹਿਣ ਦਾ।
ਤੇ ਅੱਗੇ ਬਹੁਤ ਸੋਹਣਾ ਸਰਪ੍ਰਾਈਜ਼ ਆ, ਵੇਖਿਓ ਤੁਸੀਂ। ਬੈਠੋ ਪਹਿਲਾਂ, ਰੈਸਟ ਕਰੋ, ਰਿਲੈਕਸ ਹੋਵੋ ਕਰਨੀ
ਨਹੀਂ ਬੇਟਾ, ਅਸੀਂ ਕਿਹੜਾ ਥੱਕੇ ਆ,
ਆਹੋ,
ਹੈ।
ਅਸੀਂ ਕਿਹੜਾ ਥੱਕੇ ਆ।
ਲੈ
ਅਸੀਂ ਕੋਈ ਥੱਕੇ
ਇੰਨਾ ਸਫ਼ਰ ਕਰਕੇ ਹੁਣ ਥੱਕੇ।
ਇੱਥੋਂ ਹੀ ਇੱਥੋਂ ਹੀ ਤੁਹਾਨੂੰ ਸਿੱਧਾ ਬੱਦਲਾਂ 'ਚ ਲੈ ਜਾਣਾ ਆਪਾਂ।
ਨਹੀਂ, ਅਸੀਂ ਥੱਕੇ ਮੈਂ ਅਸੀਂ ਨਹੀਂ ਹੈਲੀਕਾਪਟਰ
ਹੈ ਹੈਲੀਕਾਪਟਰ ਨਾਲੋਂ ਵੀ ਘੈਂਟ ਚੀਜ਼ ਆ।
ਜਹਾਜ਼ ਕਿੱਥੇ ਆ ਉਹ?
ਹੈ ਜਾ ਜਾਵੇ, ਦਿਖਾਉਣੇ ਤੁਹਾਨੂੰ।
ਕਿੱਥੇ ਜਹਾਜ਼ ਆ?
ਲਓ ਵੀ ਸੱਜਣਾ, ਦਿਖਾ ਦਈਏ ਸਰਪ੍ਰਾਈਜ਼, ਦਿਖਾ ਦਈਏ। ਦੇਖ ਲਓ ਜੀ, ਇੱਧਰ ਆ ਰਿਹਾ ਅੱਜ।
ਇਹਦੇ ਚ ਬਿਠਾ ਕੇ ਸਾਨੂੰ ਖਵਾਉਣਾ ਵਾ?
ਖਵਾਉਣਾ ਪਿਆਉਣਾ, ਗ੍ਰੈਂਡ ਪਾਰਟੀ ਕਰਨੀ, ਸਾਰਾ ਕੁਝ ਕਰਨਾ ਇਹਦੇ ਤਾਂ।
ਨਹੀਂ ਤੇ ਤਾਰਾਂ ਦੀਆਂ ਕੀ ਇੱਧਰ ਨੂੰ ਚੱਕ।
ਇਹ ਬਿਜਲੀ ਆਉਂਦੀ ਹੈ ਇਹਦੇ 'ਚ। ਉਹ ਨਹੀਂ ਨਹੀਂ, ਅੰਦਰ ਏਸੀ ਲੱਗਾ ਇਹਦੇ।
ਇਹਦੇ ਵਿੱਚ ਬਿਜਲੀ ਕੀ ਕਰਨੀ ਆ?
ਬਿਜਲੀ ਉਹ ਉਧਰ ਘਰ ਘੂਰੇ, ਉਧਰ ਬਿਜਲੀ ਤਾਰਾਂ ਜਾਂਦੀਆਂ, ਉਹ ਖੰਭੇ ਦੀਆਂ ਤਾਰਾਂ। ਆਪਾਂ ਬਸ ਇਹ ਤੇ ਬੈਠਣਾ ਹੀ ਆ, ਠੀਕ ਆ?
ਹੂੰ।
ਤੁਸੀਂ ਵੇਖੋ ਤੇ ਹੈਰਾਨ ਹੋਵੋ। ਸੋ ਸੱਜਣੋ, ਇਹ ਵਾਲੇ ਮੰਮੀ ਨੂੰ ਇਹ ਨਹੀਂ ਪਤਾ ਕਿ ਜਿਹੜਾ ਡੱਬਾ ਹੈ, ਇਹਨੇ ਤਾਰਾਂ ਥਾਣੀ ਉਹ ਬੱਦਲਾਂ 'ਚ ਜਾ ਤੇ ਜਾਣਾ ਹੀ।
ਉਹ ਕਿੱਥੇ ਲੈ ਜਾਣੇ? ਹਾਂ।
ਸੋ ਇਹ ਤੁਸੀਂ ਬਸ ਅਗਲੇ ਵਲੌਗ 'ਚ ਦੇਖਿਓ। ਤੇ ਮੰਮੀ ਨੂੰ ਜਦੋਂ ਮੰਮੀ ਨੂੰ ਨਾ ਉਚਾਈ ਤੋਂ ਬਹੁਤ ਜ਼ਿਆਦਾ ਡਰ ਲੱਗਦਾ, ਤੇ ਜਦੋਂ ਮੰਮੀ ਤੇ ਬੇਬੇ ਨੂੰ ਉੱਤੇ ਲੈ ਕੇ ਗਏ, ਆ ਕੇ ਆ ਕੇ ਦੇਖੋ ਤਾਂ ਕਿ ਉਹ ਤੁਸੀਂ ਅਗਲੇ ਵਲੌਗ 'ਚ ਦੇਖਿਓ। ਸੋ ਇਹ ਜਿਹੜਾ ਵਲੌਗ ਵਧੀਆ ਲੱਗਾ, like, share, comment, subscribe. Channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। Thank you so much, love you, bye bye. ਜਰੂਰ ਵੇਖਿਓ ਅਗਲਾ ਵਲੌਗ, ਨਾ ਸਕਿਪ ਕਰਿਓ।